ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਸਰਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਪਿੰਦਰ ਹੁਣਾਂ ਦੇ ਕੋਲ ਆਏ ਹਾਂ ਦੋਸਤੋ, ਵਪਾਰ ਦਾ ਕੰਮ ਆ। ਹਰ ਵਾਰ ਦੀ ਤਰ੍ਹਾਂ ਅੱਜ ਵੀ ਆਪਾਂ ਤੁਹਾਨੂੰ ਕੋਈ ਚਾਰ ਕੁ ਨਗ ਦਿਖਾਉਣੇ ਆ, ਠੀਕ ਆ ਜੀ। ਚਾਰੇ ਵਹਿੜਾਂ ਇਸ ਵੀਡੀਓ ਦੇ ਵਿੱਚ ਦਿਖਾਉਣੀਆਂ ਨੇ, ਦੋ ਸੂਈਆਂ ਸਵਾਈਆਂ ਤੇ ਦੋ ਹੀ ਗੱਭਣ। ਸੋ ਸਟਾਰਟਿੰਗ ਦੇ ਵਿੱਚ ਹੀ ਆਪਾਂ ਦੱਸ ਦਿੰਦੇ ਆ, ਠੀਕ ਆ ਜੀ, ਸਾਰੇ ਭਰਾਵਾਂ ਨੂੰ ਜਿਹੜੇ ਐਨੀਮਲ, ਜਿਹੜੇ ਪਸ਼ੂ ਸੂਏ ਸਵਾਏ ਦਿਖਾਉਣੇ ਆ ਤੁਹਾਨੂੰ। ਬੇਸ਼ੱਕ ਮੇਰਾ ਭਰਾ ਕੋਈ ਇੱਕ ਅੱਧਾ ਟਾਈਮ, ਦੋ ਟਾਈਮ ਚੋ ਕੇ ਤਸੱਲੀ ਕਰ ਲਿਓ। ਤੇ ਜਿਹੜੇ ਗੱਭਣ ਨਗ ਤੁਹਾਨੂੰ ਦਿਖਾਉਣੇ ਆ, ਡੱਬੀਆਂ ਵੱਛੀਆਂ ਗੱਭਣ ਦਿਖਾਉਣੀਆਂ, ਠੀਕ ਆ ਜੀ। ਬੇਸ਼ੱਕ ਇਹਨਾਂ ਨੂੰ ਟਿੱਪ ਕੇ ਤਸੱਲੀ ਕਰਕੇ ਲੈ ਕੇ ਜਾਓ। ਪੱਟੀ ਬਿਲਕੁਲ ਸ਼ਹਿਰ ਜਿਹੜਾ ਇੱਥੋਂ ਪੰਜ ਛੇ ਕਿਲੋਮੀਟਰ ਦੀ ਦੂਰੀ ਤੇ ਆ, ਸਰਹਾਲੀ ਕੋਈ ਸੱਤ ਕਿਲੋਮੀਟਰ ਦੀ ਦੂਰੀ ਆ। ਸਰਾਲੀ ਮੰਡ ਪਿੰਡ ਇਧਰ ਨੇੜੇ ਕੈਰੋਂ, ਲੌਕਾ, ਬੁਰਜ ਨੱਥੂ ਕੇ, ਕੰਡਿਆਲਾ, ਇਹ ਪਿੰਡ ਨਾਲ ਨਾਲ ਹੀ ਆ। ਅੱਜ ਤਰੀਕ ਕਿਸਾਨ ਵੀਰੋ ਤੁਸੀਂ ਨੋਟ ਕਰ ਲਓ ਅੱਠ ਦਸੰਬਰ, ਸਮਾਂ ਮਾਰਨਿੰਗ ਦੇ ਕੋਈ ਦਸ, ਸਾਢੇ ਨੌ, ਦਸ ਕੁ ਵਜੇ ਦਾ ਟਾਈਮ ਆ। ਜਿਹੜੀਆਂ ਵਹਿੜਾਂ ਆਪਾਂ ਤੁਹਾਨੂੰ ਦੋ ਦਿਖਾਉਣੀਆਂ ਦੋਸਤੋ, ਸੂਈਆਂ ਤਾਜ਼ੀਆਂ, ਨਾੜੂਏ ਨਾਲ ਆ ਬਿਲਕੁਲ, ਤੇ ਮਾਰਨਿੰਗ ਟਾਈਮ ਇਹ ਚੋਈਆਂ ਚਵਾਈਆਂ ਨੇ, ਮਤਲਬ ਕੋਈ ਛੇ, ਸਾਢੇ ਛੇ ਵਜੇ ਮਾਰਨਿੰਗ ਸਵੇਰ ਜਿਹੜੀਆਂ ਚਵਾਈ ਇਹਨਾਂ ਵਹਿੜਾਂ ਦੀ ਕਰ ਦਿੱਤੀ ਆ। ਹੁਣ ਸਾਢੇ ਨੌ, ਦਸ ਕੁ ਵਜੇ ਦਾ ਸਮਾਂ ਤੇ ਐਨੀਮਲ ਜਿਹੜੇ ਸਾਫ ਸੁਥਰੇ ਆ, ਕੋਈ ਵੀ ਫਾਰਮਰ ਭਰਾ ਜਿੱਦਾਂ ਮਰਜ਼ੀ ਤਸੱਲੀ ਕਰਕੇ ਲੈ ਕੇ ਜਾਵੇ। ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਵੀਰ ਪਿੰਦਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰ ਠੀਕ ਠਾਕ ਹੋ?
ਚੜ੍ਹਦੀ ਕਲਾ ਭਾਜੀ।
ਪਿੰਦਰ ਵੀਰ, ਚਾਰ ਵਹਿੜਾਂ ਅੱਜ ਆਪਾਂ ਦਿਖਾਉਣੀਆਂ ਭਰਾਵਾਂ ਨੂੰ, ਦੋ ਗੱਭਣਾਂ ਤੇ ਦੋ ਸੂਈਆਂ ਆਪਣੇ ਕੋਲ।
ਹਾਂਜੀ ਹਾਂਜੀ। ਹਾਂਜੀ, ਦੋ ਆ ਗੱਭਣਾਂ ਜੇ ਤੇ ਉਹ ਦੋ ਸੂਈਆਂ ਸੂਈਆਂ।
ਠੀਕ ਹੈ ਭਰਾ, ਵੈਰਾਈਟੀ ਫਿਰ ਹਰੇਕ ਤਰ੍ਹਾਂ ਦੀ ਆ ਗਈ ਹੈ, ਮਤਲਬ ਡੱਬੀਆਂ ਵੱਛੀਆਂ ਵੀ ਆ, ਇੱਕ ਇਧਰ ਸਾਹੀਵਾਲ ਕ੍ਰੋਸ ਤੇ ਪਰਲੇ ਬੰਨੇ ਜਰਸੀ ਆ ਗਈ ਹੈ ਜੀ।
ਹਾਂਜੀ ਹਾਂਜੀ, ਜਰਸੀ।
ਠੀਕ ਆ, ਦੋਨੋਂ ਸੂਈਆਂ ਦਾ ਆਪਣੇ ਕੋਲ ਲਾਲ ਵਹਿੜਾਂ ਹਨਾ?
ਹਾਂਜੀ ਹਾਂਜੀ।
ਠੀਕ ਹੈ ਭਰਾ, ਤੇ ਸ਼ੁਰੂਆਤ ਵੀਰ ਪਿੰਦਰ ਕਿਹੜੇ ਪਾਸਿਓਂ ਕਰਦੇ ਜੇ? ਆ ਜਾਓ, ਪਹਿਲਾਂ ਸੂਈਆਂ ਦਿਖਾ ਦਈਏ ਆਪਾਂ ਹਨਾ।
ਸ਼ੁਰੂਆਤ ਹੀ ਹਾਂਜੀ, ਸੂਈਆਂ।
ਸੋ ਪਹਿਲਾਂ ਜਿਹੜੀਆਂ ਦੋਸਤੋ ਸੂਈਆਂ ਵਹਿੜਾਂ ਦਿਖਾ ਦਿੰਨੇ ਆ। ਇੱਕ ਜਰਸੀ ਵਹਿੜ ਤੁਸੀਂ ਸਾਹਮਣੇ ਦੇਖ ਰਹੇ ਜੇ। ਪਿਛਲੀ ਵਾਰ ਵੀ ਆਪਾਂ ਚਾਰ ਕੁ ਵਹਿੜਾਂ ਪਾਈਆਂ ਸੀ, ਉਦੋਂ ਬਾਅਦ ਮਾਲ ਮੈਨੂੰ ਲੱਗਦਾ ਵੀ ਧੜਾ ਧੜ ਵਿਕੀ ਬੁਕੀ ਗਿਆ ਹਨਾ।
ਹਾਂਜੀ, ਵਿਕੀ ਬੁਕੀ ਗਿਆ ਸ਼ਾਇਦ ਇੱਥੋਂ।
ਬਾਕੀ ਤੇਜ਼ੀ ਆ, ਮਾਲ ਫੜ ਲੋ ਫੜ ਲੋ ਹੋਈ ਪਈ ਹੈ ਨਾ।
ਹਾਂਜੀ ਹਾਂਜੀ।
ਠੀਕ ਆ ਭਰਾ। ਪਿੰਦਰ ਵੀਰੇ, ਆ ਜਿਹੜੀ ਵੱਛੀ ਆਪਣੇ ਕੋਲ ਜਰਸੀ ਆ, ਸੂਬਿਆਂ ਦੇ ਵਿੱਚ ਕਿਵੇਂ ਆ?
ਇਹ ਦੂਜਾ ਸੂਆ ਸੰਧੂ ਸਾਹਿਬ, ਤੇ ਪੰਜਾਂ ਸੱਤਾਂ ਦਿਨਾਂ ਦੀ ਸੂਈ ਆ, ਬੱਚਾ ਮਗਰ ਆ।
ਦੂਜਾ ਸੂਬਾ, ਠੀਕ, ਮਗਰ ਲਾਲ ਵੱਛਾ ਆ ਗਿਆ।
ਬੱਚਾ ਵਿਖਾ ਦਿਓ। ਹਾਂਜੀ, ਤੇ ਨੌ ਦਸ ਕਿਲੋ ਆ ਇਹਦੇ ਕੋਲ ਦੁੱਧ।
ਠੀਕ ਆ ਜੀ, ਜਿਹੜਾ ਸਹੀ ਨੌ ਕੁ ਕਿਲੋ।
ਹਾਂ, ਤੇ ਚਵਾ ਚੂ ਚੰਗਾ, ਬਹੁਤ ਚੰਗਾ ਚਵਾ।
ਠੀਕ ਆ ਵੀਰ। ਲਓ ਜੀ, ਨੌ ਕਿਲੋ ਦੁੱਧ ਦੇ ਥੱਲੇ ਕੋਈ ਛੇਆਂ ਸੱਤਾਂ ਦਿਨਾਂ ਦੀ ਸੂਈ ਆ।
ਹਾਂਜੀ, ਨੌ ਉਹ ਦਸ ਹੀ ਹੋਊਗਾ, ਆਪਾਂ ਚਲੋ ਨੌ ਹੀ ਦੱਸ ਦੇ।
ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ, ਦੂਜਾ ਸੂਆ।
ਹੈ ਦੂਜਾ ਕੁ ਸੂਆ ਹਨਾ, ਜਰਸੀ ਥੋੜੀ ਲਸੇਰੇ ਪਿੰਡ ਦੇ ਵਿੱਚ ਆ ਪਿੰਡਿਓਂ ਹਨਾ।
ਹਾਂਜੀ, ਥੋੜੀ ਫਿੱਕੀ ਹੈ।
ਹਾਂ, ਬਾਕੀ ਚਲੋ ਰੇਟ ਵੀ ਆਪਾਂ ਬਿਲਕੁਲ ਠੀਕ ਠਾਕ ਕਰਵਾ ਦਾਂਗੇ ਵੀਰ ਨੂੰ ਕਹਿ ਕੇ ਵੀ ਦੇਣ ਲੈਣ ਵਾਲੀ ਗੱਲਬਾਤ ਹੀ ਹੋਊਗੀ। ਤਾਜੀ ਸੂਈ ਆ ਦੋਸਤੋ, ਮਗਰ ਵੱਛਾ ਮੇਲ ਕਾਫ ਆ। ਨੌ ਕਿਲੋ ਦਸ ਕਿਲੋ ਇੱਥੇ ਕ ਦੁੱਧ ਦੇ ਥੱਲੇ ਇਸ ਵਕਤ ਹਾਜ਼ਰ ਆ। ਹਜੇ ਦਿਨ ਵੀ ਤਕਰੀਬਨ ਸੱਤ ਕੀ ਹੋਏ ਆ। ਥਣ ਤੁਹਾਨੂੰ ਪ੍ਰੋਪਰ ਦਿਖਾਉਣੇ ਆ, ਮੁੱਠੀ ਮੁੱਠੀ ਥਣ ਆ। ਲੰਬਾਈ ਲੰਬੂਈ ਵਹਿੜ ਦੀ ਚੰਗੀ ਆ। ਕਈ ਵਾਰ ਹੁੰਦਾ ਵੀ ਜਰਸੀ ਦੀ ਗੱਲ ਕਰਦੇ ਆ, ਉਹ ਕਾ ਬਿਲਕੁਲ ਨਿੱਕੀ ਛੋਟੀ ਜਿਹੀ ਵੀ ਨਹੀਂ, ਠੀਕ ਆ ਜੀ। ਹਾਈਟ ਮੀਡੀਅਮ ਦੇ ਵਿੱਚ ਆ। ਬਾਕੀ ਉਹ ਵਹਿੜ ਹੱਥ ਹੁੱਥ ਫਿਰ ਗਿਆ ਨੂੰ ਚੰਗਾ ਖਾ ਪੀ ਕੇ ਕਰਮਾਂ ਵਾਲੀ ਚੰਗੀ ਬਣ ਜਾਊਗੀ ਤੇ ਨਾਲੇ ਦੱਖ ਦੁੱਖ ਵੀ ਜਿਹੜੀ ਦੂਣੀ ਲੱਗਣ ਲੱਗ ਪਊਗੀ। ਆਹ ਵੇਖੋ ਥਣ, ਠੀਕ ਆ ਜੀ। ਸੋ ਮੁੱਠੀ ਵਾਲਾ ਥਣ ਆਹ ਚੈੱਕ ਕਰੋ।
ਠੀਕ ਆ ਜੀ, ਹਾਂ ਤੋਰ ਲਓ। ਸੋ ਮਾਰਨਿੰਗ ਪਹਿਲਾਂ ਵੀ ਜ਼ਿਕਰ ਕੀਤਾ ਸੀ ਜਿਹੜੇ ਦੋਸਤੋ, ਇਹ ਚਵਾਈ ਇਹਨਾਂ ਦੀ ਕਰ ਦਿੱਤੀ ਆ, ਜਿਹੜੀਆਂ ਦੋ ਵਹਿੜਾਂ ਸੂਈਆਂ ਨੇ। ਤੇ ਹੁਣ ਬਿਲਕੁਲ ਜਿਵੇਂ ਜਿਵੇਂ ਸ਼ਾਮ ਦੀ ਬਿਲਕੁਲ ਚਵਾਈ ਵਾਲਾ ਪਸ਼ੂ ਜਾਣਗੇ, ਲੇਵੇ ਲੂਵੇ ਦੀ ਦੱਖ ਉਵੇਂ ਉਵੇਂ ਬੰਨੀ। ਸੋ ਥਣ ਤਕਰੀਬਨ ਵੇਖੋ ਮੁੱਠੀ ਮੁੱਠੀ ਥਣ, ਤੇ ਚਵਾਈ ਚਬੂਈ ਦੀ ਵੀਰ ਦੱਸ ਹੀ ਰਿਹਾ ਵੀ ਬਿਲਕੁਲ ਚੰਗੀ ਸਾਫ ਸੁਥਰੀ ਚੋਣ ਆ, ਤੇ ਹਾਈਟ ਹੂਟ ਸੋਹਣੀ ਆ। ਬਾਕੀ ਇਹਦਾ ਵੀਰ ਪਿੰਦਰ ਮੁੱਲ ਡਿਮਾਂਡ ਕੀ ਰੱਖੀ ਜੇ?
ਸੰਧੂ ਸਾਹਿਬ ਮੁੱਲ ਚਾਲੀ ਹਜ਼ਾਰ, ਅਠੱਤੀ ਦੇ ਦਾਂ।
ਅਠੱਤੀ ਦੀ ਐਂਡ
ਹਾਂਜੀ, ਉਹ ਹਜ਼ਾਰ ਖੰਡ ਛੋਟ ਕਰਦਾ।
ਸੈਂਤੀ ਦੀ।
Thank you.
ਠੀਕ ਆ ਜੀ। ਲਓ ਜੀ, ਸੈਂਤੀ ਹਜ਼ਾਰ ਦੀ ਇਹ ਦੋਸਤੋ ਅੱਜ ਜਰਸੀ ਵੈੜ ਮਿਲ ਜੂਗੀ ਭਰਾਵਾਂ ਨੂੰ, ਠੀਕ ਆ। ਆਹ ਬੱਚਾ ਮਗਰ ਇੱਕ ਵਾਰੀ ਵਿਖਾ ਦਿੰਦੇ ਤੁਹਾਨੂੰ, ਲਾਲ ਤੇ ਵਾਈਟ ਦੇ ਵਿੱਚ ਆਹ ਬੱਚਾ ਜੇ ਮਗਰ ਮੇਲ ਕਾਫ, ਕੋਈ ਹਫ਼ਤੇ ਕੁ ਅੱਠਾਂ ਦਿਨਾਂ ਦਾ ਜਿਹੜਾ ਬੱਚਾ ਤੁਸੀਂ ਐਸਟੀਮੇਟ ਲਾ ਸਕਦੇ ਜੇ ਆਪਣਾ। ਇਸ ਤੋਂ ਬਾਅਦ ਇੱਕ ਸੈਕਿੰਡ ਨੰਬਰ ਤੇ ਤੁਹਾਨੂੰ ਵੈੜ ਦਿਖਾਉਣ ਲੱਗੇ ਆ, ਠੀਕ ਆ ਜੀ। ਇਹ ਸਾਹੀਵਾਲ ਦੇ ਵਿੱਚ ਕੋਈ ਕ੍ਰੋਸ ਆ, ਕੋਈ ਰਾਠੀ ਦਾ, ਕੋਈ ਸਾਹੀਵਾਲ ਦਾ ਬੇਸ਼ੱਕ ਕ੍ਰੋਸ ਲਾ ਲਿਆ ਜੀ। ਇਹ ਵੀਰ ਪਿੰਦਰ ਤਾਜੀ ਸੂਈ ਹੈ, ਨਾੜੂਏ ਤੇ ਬੱਚਾ,
ਇਹ ਹਾਂਜੀ, ਇਹ ਕੱਲ ਦੀ ਸੂਈ ਜੀ ਸੰਧੂ ਸਾਹਿਬ, ਹੁਣ ਚੋਈ ਚਵਾਈ ਆ ਵੈਸੇ, ਤੇ ਜੇਰ ਜੂਰ ਦੀ ਓਕੇ ਆ।
ਕੱਲ ਦੀ ਸੂਈ ਆ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਨਹੀਂ ਮਤਲਬ ਕੱਲ ਆਪਣੇ ਕੋਲ ਹੀ ਸੂਈ ਆ, ਜੇਆਰ ਜੂਰ ਇੱਥੇ ਭਾਈ ਫਾਰਮ ਤੇ।
ਆਪਣੇ ਕੋਲ ਸੂਈ ਆ, ਜੇਰ ਜੂਰ ਦੀ ਵੀਡੀਓ ਸਾਰਾ ਕੁਝ ਹੈਗਾ।
ਅੱਜ ਮਾਰਨਿੰਗ ਤੁਸੀਂ ਚਵਾਈ ਕਰਤੀ, ਤੁਸੀਂ ਆਂਦੇ ਸੀ ਵੀ ਬੌਲੇ ਤੇ ਇੱਕ ਤੇ ਇੱਕ ਤਾਂ ਬੌਲੇ ਤੇ ਪਸ਼ੂ ਜ਼ਿਆਦਾ ਚਿਰ ਰੋਕਣਾ ਡੱਕਣਾ ਵੀ ਔਖਾ।
ਹਾਂਜੀ, ਡੱਕਣਾ ਨਹੀਂ, ਮੈਂ ਕਿਹਾ ਚਲੋ ਤੁਹਾਨੂੰ ਕੋਈ ਲੈਣਾ ਹੋ ਜੇ ਤਾਂ ਕਰਕੇ ਤੋਰਤੀ।
ਹਾਂਜੀ ਹਾਂਜੀ, ਕਈ ਨਾ ਵੈਸੇ ਵੀ ਨੌ ਕੁ ਵਜੇ ਦਾ ਟਾਈਮ ਦਿੱਤਾ ਹੋਵੇ ਤਾਂ ਗਿਆਰਾਂ ਬਾਰਾਂ ਵੱਜ ਜਾਂਦੇ, ਐਵੇਂ ਨਜਾਇਜ਼ ਜੀ।
ਹਾਂਜੀ ਹਾਂਜੀ।
ਤੇ ਇਹ ਵੀਰ ਪਿੰਦਰ ਬੌਲਾ ਵੈਸੇ ਦੋ ਤਿੰਨ ਕੁ ਚਵਾਈਆਂ ਕਰਤੀਆਂ ਨੇ।
ਚਵਾਈ ਚੂਈ ਸਾਫ ਆ, ਚੋਣ ਚਾਣ ਨਾ ਭੂਰ ਨਾ ਛੱਟਾ ਨਾ ਕੋਈ ਲੱਤ ਨਾ ਛੱਡ, ਤੇ ਬੱਚੇ ਤੇ ਵਧੀਆ ਮਿਲਦੀ ਆ।
ਠੀਕ ਆ ਜੀ, ਠੀਕ ਆ।
ਉਹ ਬੱਚਾ ਦੂਰ ਕਰਕੇ ਥੋੜਾ ਕਾਲੀ ਪੈਂਦੀ।
ਆ ਥੋੜਾ ਬੱਚਾ ਦੂਰੀ ਤੇ ਬੰਨਿਆ ਆ, ਬਲੈਕ ਬੱਚਾ, ਬੱਚਾ ਇਹਦਾ ਹੀ ਆ।
ਹਾਂਜੀ ਹਾਂਜੀ ਹਾਂਜੀ, ਬਲੈਕ।
ਆ ਜਿਹੜਾ ਦੋਸਤੋ ਬੱਚਾ ਤੁਹਾਨੂੰ ਦਿਖਾਵਾਂਗੇ ਆਪਾਂ ਬਾਅਦ ਵਿੱਚ, ਮੇਲ ਕਾਫ ਆ, ਨਾੜੂਆ ਨਾਲ ਆ, ਕੱਲ ਦੀ ਸੂਈ ਆ। ਬੱਚਾ ਥੋੜਾ ਜਿਹਾ ਕਈ ਵਾਰ ਨਸਲ ਬਰੀਡਾਂ ਇਹੋ ਜਿਹੀਆਂ ਵੀ ਥੋੜਾ ਬੱਚਾ ਦੂਰ ਹੋਵੇ ਤੇ ਬੱਚੇ ਦਾ ਵਧੇਰਾ ਕਰਦੀਆਂ ਨੇ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਮਾਰਨਿੰਗ ਵੀਰਾਂ ਦਾ ਵੀ ਚਵਾਈ ਕਰ ਦਿੱਤੀ ਆ, ਦੋ ਤਿੰਨ ਦੋ ਤਿੰਨ ਜਿਹੜੀ ਡੰਗ ਬੌਲੇ ਤੇ ਚਵਾਈ ਇਹਨਾਂ ਨੇ ਕਰ ਦਿੱਤੀ ਆ। ਬਾਕੀ ਥਣ ਤਕਰੀਬਨ ਤੁਹਾਨੂੰ ਵਿਖਾਉਣੇ ਆਪਾਂ ਬਿਲਕੁਲ ਨੇੜੇ ਕਰਕੇ, ਤਕਰੀਬਨ ਹੱਥੀ ਚਵਾਈ ਵਾਲਾ ਥਣ। ਤੇ ਵੀਰ ਪਿੰਦਰ ਚਵਾਈ ਚਬੂਈ ਕਰਨ ਲੱਗਿਆ ਕੋਈ ਕਿਸੇ ਰਕਮ ਦੀ ਕੋਈ ਐਨ ਬਿਲਕੁਲ ਟਿੱਕੇ ਮਿਲਦੀ ਹੈ ਪੂਰੀ, ਹਨਾ?
ਨਾ ਕੁਛ ਨਹੀਂ, ਲੱਤ ਛੱਡ ਕੁਛ ਨਹੀਂ ਕਰਦੀ, ਬਿਲਕੁਲ ਓਕੇ। ਹਾਂਜੀ ਹਾਂਜੀ।
ਠੀਕ ਹੈ ਭਰਾ, ਸੂਬਿਆਂ ਦੇ ਵਿੱਚ ਵੀ ਦੂਜਾ ਗਜਾਬ ਦੀ ਆ।
ਦੂਜਾ ਸੂਆ ਸੰਧੂ ਸਾਹਿਬ।
ਲਓ ਜੀ, ਦੂਜਾ ਸੂਬਾ, ਹਾਈਟ ਕੱਦ ਵੱਡੀਆਂ ਵਹਿੜਾਂ ਦੇ ਵਿੱਚ ਆ, ਕੋਈ ਨਿੱਕੀ ਛੋਟੀ ਮੰਨ ਕੇ ਮੇਰਾ ਭਰਾ ਸੌਦਾ ਨਾ ਕਰਿਓ, ਠੀਕ ਆ ਜੀ। ਚਲੋ ਵਹਿੜ ਚੰਗੀ ਆ, ਮਜ਼ਬੂਤ ਆ, ਪਿੰਡੇ ਪੁੰਡੇ ਦੀ ਪੂਰੀ ਨਿੱਗਰ, ਜੰਮੀ ਜੁਮੀ ਬੜੀ ਆ, ਠੀਕ ਆ ਜੀ। ਆ ਪ੍ਰੋਪਰ ਤੁਸੀਂ ਵੇਖੋ ਚਮਕ ਦਮਕ ਬੜੀ ਆ। ਬਾਕੀ ਖੋਲ ਕੇ ਤੋੜ ਕੇ ਦਿਖਾ ਦਿੰਦੇ ਆ ਸਾਰੇ ਭਰਾਵਾਂ ਨੂੰ। ਸੋ ਮੇਲ ਕਾਫ ਬੱਚਾ ਮਗਰ ਆਹ ਦੇਖੋ, ਠੀਕ ਆ ਜੀ। ਸੋ ਬੱਚੇ ਦਾ ਬਥੇਰੇ ਕਰਦੀ, ਆਪਾਂ ਸਟਾਰਟਿੰਗ ਦੇ ਵਿੱਚ ਜ਼ਿਕਰ ਕੀਤਾ। ਸੋ ਚਲੋ ਕੋਈ ਵੀ ਫਾਰਮਰ ਭਰਾ ਆਪਦੀ ਤਸੱਲੀ ਜਿੱਦਾਂ ਮਰਜ਼ੀ ਚੋ ਚਵਾ ਕੇ ਕਰੇ, ਲੇਵੇ ਅਡਰ ਦੀ ਕਰਮਾਂ ਵਾਲੀ ਸਾਫ ਸੁਥਰੀ ਆ। ਆਹ ਦੇਖੋ, ਠੀਕ ਆ ਜੀ। ਸੋ ਚਾਰੇ ਥਣ ਕੋਈ ਕਿਸੇ ਰਕਮ ਦੀ ਬੱਚੀ ਜਾਂ ਕੋਈ ਫੋੜ ਛਾਂਗ ਤੁਹਾਨੂੰ ਨਾਲ ਦਿਖਾਈ ਨਹੀਂ ਦਊਗੀ, ਠੀਕ ਆ ਜੀ। ਸੋ ਚਾਰੇ ਥਣ ਹੱਥੀ ਚਵਾਈ ਵਾਲਾ ਥਣ ਲੱਗਾ, ਠੀਕ ਆ ਜੀ।
ਸੋ ਕੋਈ ਭਰਾ ਆਪਦੀ ਇੱਛਾ ਹੈ ਕਿਸੇ ਭਰਾ ਦੀ ਮਨ ਦੀ, ਠੀਕ ਆ ਜੀ, ਕਿਸੇ ਨੇ ਚਲੋ ਵੰਗਾ ਜੂਟ ਪਾਉਣਾ ਪਾ ਲਵੇ। ਜਦੋਂ ਤੁਸੀਂ ਕੋਈ ਵੀ ਸੱਜਣ ਇੱਥੇ ਆਣ ਕੇ ਚੋ ਕੇ ਤਸੱਲੀ ਕਰਨ ਲੱਗੇ, ਕਿਸੇ ਰਕਮ ਦਾ ਬੱਚਾ ਲਾਉਣ ਤੋਂ ਬਾਅਦ ਵੰਗਾ ਰੱਸੀ ਪਾਉਣ ਦੀ ਲੋੜ ਨਹੀਂ, ਚਲੋ ਅੱਗੇ ਤੁਹਾਡੀ ਮਰਜ਼ੀ ਆ। ਤੇ ਇਹਦਾ ਵੀਰ ਪਿੰਦਰ ਕੀ ਮੰਗਦੇ ਪਏ ਜੇ ਤੇ ਕਿੰਨੇ ਦੀ ਦੇ ਰਹੇ ਆ ਜੀ ਅੱਜ?
ਸੰਧੂ ਸਾਹਿਬ ਮੁੱਲ ਪੰਤਾਲੀ ਕਰਦੇ ਤੇ ਚਾਲੀ ਦੀ ਆਣਾ ਦੇ ਦੀ।
ਪੰਤਾਲੀ, ਚਾਲੀ ਦੀ ਵਿੱਚੋਂ ਕੋਈ ਛੋਟਾ ਛਾਟਾ ਕਰ ਦਈਏ ਅਠੱਤੀ ਅਠੁੱਤੀ ਦੀ।
ਹਾਂਜੀ, ਉਹ ਹਜ਼ਾਰ ਦੋ ਹਜ਼ਾਰ ਛੱਡ ਦੇ, ਅਠੱਤੀ ਦੀ।
ਲਓ ਜੀ, ਅਠੱਤੀ ਹਜ਼ਾਰ ਦੀ ਇਹ ਅੱਜ ਫਾਈਨਲ ਅਵਾਰਡ ਮਿਲ ਜੂਗੀ, ਠੀਕ ਆ ਜੀ। ਸੋ ਬੱਚਾ ਮਗਰ ਥੋੜਾ ਜਿਹਾ ਉੱਪਰੇ ਬੰਦੇ ਦਾ ਵੀ ਕਰਦੀ ਆ, ਕਈ ਵਾਰ ਜਾਨਵਰ ਨੂੰ ਹੁੰਦਾ ਨਾ ਆਪਾਂ ਨੇ ਮੇਰੇ ਬੱਚੇ ਨਾਲ ਕੀ ਕਰਨ ਲੱਗੇ ਜਾਂ ਕੋਈ ਗੱਲਬਾਤ ਆ।
ਹਾਂਜੀ, ਇਹ ਨਾ ਥੋੜਾ ਤੁਹਾਡੇ ਤੋਂ ਡਰ ਕੇ ਥੋੜੀ ਕਾਹਲੀ ਜਿਹੀ ਪੈ ਗਈ ਆ, ਉਦਾਂ ਕੋਈ ਗੱਲ ਨਹੀਂ, ਚਵਾਈ ਚੂਈ ਦੀ ਓਕੇ, ਕੋਈ ਗੱਲ ਨਹੀਂ। ਆ ਹਾਂਜੀ ਹਾਂਜੀ
ਸੋ ਬੱਚਾ ਇੱਕ ਵਾਰੀ ਤੁਹਾਨੂੰ ਵਿਖਾ ਦਿੰਦੇ ਆ, ਬੱਚਾ ਮਗਰ ਆ ਮੇਲ ਕਾਫ ਆ, ਨਾੜੂਆ ਨਾਲ ਦਿਖਾਈ ਦਊਗਾ ਤੁਹਾਨੂੰ। ਲਓ ਜੀ, ਠੀਕ ਆ ਜੀ, ਸੋ ਨਾੜੂਆ ਨਾਲ ਆ। ਸੋ ਠੀਕ ਆ ਜੀ। ਇਹ ਤੋਂ ਬਾਅਦ ਵੀਰ ਪਿੰਦਰ ਇੱਕ ਆਪਣੇ ਕੋਲ ਤੀਜੇ ਨੰਬਰ ਤੇ ਇੱਧਰ ਆਹ ਵੈੜ ਆ ਗਈ ਆ ਡੱਬੀ,
ਹਾਂਜੀ ਸੰਧੂ ਸਾਹਿਬ ਗੱਬਣ ਵੈੜ ਜੀ।
ਇਹ ਗੱਬਣ ਆ ਗਈ ਆ।
ਹਾਂਜੀ
ਠੀਕ ਆ ਭਰਾ। ਤੇ ਵੀਰ ਪਿੰਦਰ ਸੂਬਿਆਂ ਦੇ ਵਿੱਚ ਵੈੜ ਕਿਵੇਂ ਹੋਊਗੀ?
ਸੰਧੂ ਸਾਹਿਬ ਦੂਜਾ ਸੂਆ।
ਦੂਜਾ ਸੂਬਾ ਲੈ ਜੂਗੀ ਦਿਨ ਅਜੇ ਹਫਤਾ ਪੰਜ ਦਿਨ।
ਹਾਂਜੀ, ਆਹ ਲੈ ਜੂਗੀ।
ਠੀਕ ਆ। ਲਓ ਜੀ, ਦੂਜਾ ਸੂਬਾ ਵੈੜ ਦਿਖਾ ਰਹੇ ਆ, ਡੱਬੀ ਵੈੜ ਆ, ਬਾਕੀ ਐਚ ਐਫ ਕ੍ਰਾਸ ਬਰੀਡ ਦੇ ਵਿੱਚ ਆ। ਥਣ ਥੁਣ ਮਾੜਾ ਹਿਲਾਇਓ ਵੀਰ ਪਿੰਦਰ, ਇਧਰੋਂ ਹਿਲਾ ਕੇ ਦਿਖਾ ਦਿਓ। ਆਹ ਦੇਖੋ ਜੀ, ਨਹੀਂ ਕੋਈ ਨਹੀਂ। ਹਾਂ ਪਿੰਦਰ ਵੀਰ ਬਾਹਰ ਕੱਢਿਆ ਜਿਹਨੂੰ ਤੋੜ ਕੇ ਦਿਖਾ ਦਈਏ। ਸੋ ਥਣ ਹੱਥੀ ਮੁੱਠੀ ਵਾਲਾ, ਠੀਕ ਆ ਜੀ। ਦੂਜਾ ਸੂਆ ਡੱਬੀ ਰੰਗ ਪ੍ਰਿੰਟ ਦੇ ਵਿੱਚ ਇਹ ਵੱਛੀ ਤੁਹਾਨੂੰ ਦਿਖਾ ਰਹੇ ਆ ਸਾਹਮਣੇ। ਸੋ ਦੇਣ ਹੀ ਦੇਣਾ ਜਿਹੜੀ ਹਫਤਾ ਛੇ ਦਿਨ ਹਜੇ ਲੈ ਕੇ ਜਾਊਗੀ। ਬਾਕੀ ਆਹ ਫੇਸ ਕੁਆਲਿਟੀ ਜੇ ਮੂੰਹ ਮੱਥੇ ਤੋਂ, ਠੀਕ ਆ ਜੀ। ਆਹ ਦੇਖੋ, ਸੋ ਹਜੇ ਸਮਾਂ ਬਾਕੀ ਆ, ਵੈੜ ਥੱਲੇ ਬਣ ਚੰਗੀ ਜਾਊਗੀ, ਠੀਕ ਆ ਜੀ। ਕੋਈ ਹਫਤਾ ਛੇ ਦਿਨ ਦਾ ਸਮਾਂ ਤਾਂ ਬਾਕੀ ਆ। ਮੂੰਹ ਮੱਥਾ ਚੰਗਾ, ਬਾਕੀ ਕੱਦ ਕੁੱਦ ਵਜਨ ਵਜਨ ਪੂਰਾ। ਆਹ ਦੇਖੋ, ਠੀਕ ਆ। ਇਹ ਵੀਰ ਪਿੰਦਰ ਕੀ ਡਿਮਾਂਡ ਕਰਦੇ ਪਏ ਜੀ?
ਸੰਧੂ ਸਾਹਿਬ ਮੁੱਲ ਕਰਦੇ ਪੈਂਹਠ ਹਜ਼ਾਰ ਰੁਪਇਆ, ਸੱਠ ਸੱਠ ਚੋਂ ਥੋੜੇ ਬਹੁਤਾ ਮਾਨਤਨ ਕਰਾਂਗੇ।
ਆ ਥੋੜਾ ਬਾਤਾ ਨਹੀਂ ਕਰਕੇ ਦੇ ਦਈਏ, ਦੋ ਘੱਟ ਅਠਵੰਜਾ ਦੀ।
ਤੇ ਦੋ ਘੱਟ ਸੱਠ ਦੀ, ਸੱਠ ਦੀ। ਹਾਂਜੀ
ਲਓ ਜੀ, ਅਠਵੰਜਾ ਦੀ ਦੇ ਦਿਓ। ਲਓ ਵੀ ਅਠਵੰਜਾ ਹਜ਼ਾਰ ਦੀ ਇਹ ਅੱਜ ਫਾਈਨਲ ਮਿਲ ਜੂਗੀ, ਠੀਕ ਆ ਜੀ। ਸੋ ਵੈੜ ਚਲੋ ਅੱਗੇ ਭਰਾ ਕਿਸੇ ਨੇ ਸੇਲ ਕਰਨੀ ਆ, ਚਾਹੇ ਘਰੇ ਵੀ ਟਿਕਾਉਣੀ ਆ, ਅੱਜ ਜਾਇਜ਼ ਰੇਟ ਦੇ ਵਿੱਚ।
ਸੰਧੂ ਸਾਹਿਬ ਬਹੁਤ ਸਾਫ ਸੁਥਰੀ ਵੇਖੋ।
ਲੇਵਾ ਲੂਵਾ ਚੰਗਾ ਕਰਮ ਵਾਲੀ ਦਾ, ਠੀਕ ਆ ਜੀ।
ਹਾਂਜੀ,
ਬਾਕੀ ਥਣ ਥੁਣ ਵੀ ਬਹੁਤ ਵਧੀਆ, ਫਾੜੀ ਵਾਲਾ ਲੇਵਾ। ਅੱਗੋਂ ਤੁਹਾਨੂੰ ਇਧਰੋਂ ਵਿਖਾ ਦਿੰਦੇ ਆ ਲੇਵਾ, ਇਧਰੋਂ ਤੁਸੀਂ ਸਟਾਰਟਿੰਗ ਵੇਖ ਸਕਦੇ ਜੀ। ਆਹ ਦੇਖੋ, ਠੀਕ ਆ ਜੀ। ਲਓ ਵੀ ਇਹ ਅਠਵੰਜਾ ਹਜ਼ਾਰ ਦੀ ਆ ਫਾਈਨਲ। ਇੱਧਰ ਇੱਕ ਆਪਣੇ ਕੋਲ ਆਹ ਵੱਛੀ ਕਿਵੇਂ ਆ ਵੀਰ?
ਸੰਧੂ ਸਾਹਿਬ ਗੱਬਣ ਜੇ ਬੱਛੀ, ਦਿਨ ਬਾਰਾਂ ਤੇਰਾਂ ਖੜਦੀ ਹੈ।
ਇਹ ਗੱਬਣ ਹੈ ਪਹਿਲਣ, ਦੂਜੇ ਕਹੂਗੀ ਵੀ ਹੈ ਨਾ।
ਹਾਂਜੀ
ਠੀਕ ਆ ਵੀਰ। ਲਓ ਵੀ ਇਹ ਵੀ ਦੂਜਾ ਸੂਆ ਜਿਹੜੀ ਵੈੜ ਤੁਹਾਨੂੰ ਦਿਖਾ ਰਿਹਾ, ਦੂਜਾ ਸੂਆ ਸੂਣੀ ਆ, ਗੱਭਣ ਆ ਵੈੜ, ਤੇ ਟਾਈਮ ਹਜੇ ਲੈਂਦੀ ਆ ਆਰਾਮ ਨਾਲ, ਇਹ ਵੀ ਅੱਠ ਸੱਤ ਦਿਨ ਹਜੇ ਲੈ ਜੂਗੀ।
ਹਾਂਜੀ ਹਾਂਜੀ ਸੰਧੂ ਸਾਹਿਬ।
ਆ ਠੀਕ ਆ ਵੀਰ। ਤੇ ਇਹ ਵੀ ਪਿੰਦਰ ਵੀਰੇ ਖੋਲ ਕੇ ਦਿਖਾ ਦਿਆ ਜੇ।
ਪਸ਼ੂ ਦੋਸਤੋ ਸਿਆਲੀ ਦਿਹਾੜੇ ਹੋਣ ਕਰਕੇ, ਠੀਕ ਹੈ ਜੀ, ਨਵਾਏ ਧਵਾਏ ਘੱਟ ਆ। ਚਲੋ ਸਾਰੇ ਭਰਾ ਆਪਣੇ ਜਾਣਦੇ ਆ, ਵਹਿੜਾਂ ਤੋਂ ਬਾਅਦ ਵਿੱਚ ਕਿਸੇ ਰਕਮ ਦੀ ਕੋਈ ਢਿੱਲ ਮੱਠ ਨਾ ਆਵੇ, ਇਸ ਕਰਕੇ ਥੋੜਾ ਜਿਹਾ ਪਸ਼ੂ ਨਵਾਏ ਧਵਾਏ ਘੱਟ ਆ।
ਨਵਾਏ ਨਹੀਂ ਸੰਧੂ ਸਾਹਿਬ, ਨਹਾਉਂਦੇ ਨਹੀਂ ਆਪਾਂ ਸਿਆਲ ਚ ਨਹੀਂ ਨਹਾਉਂਦੇ ਮਾਰ।
ਹਾਂ, ਆਹ ਤੁਸੀਂ ਮੇਰਾ ਵੀਰ ਦੇਖ ਲਓ, ਠੀਕ ਆ। ਵੈਸੇ ਥੋੜਾ ਜਿਹਾ ਸਾਫ ਸਫਾਈਆ ਜਿਹਾ ਕੀਤਾ, ਬਾਕੀ ਜਿਹੋ ਜਿਹੇ ਰੰਗ ਪ੍ਰਿੰਟਾਂ ਕਰਮ ਵਾਲੀਆਂ ਤੇ ਜਦੋਂ ਕਿਤੇ ਨਵਾਏ ਧਵਾਏ ਪਸ਼ੂ ਹੋਣ ਤਾਂ ਵੈਸੇ ਜਗਦੇ ਜ਼ਿਆਦਾ ਵਧੇਰੇ। ਆਹ ਵੇਖੋ ਜੀ, ਹਾਈਟ ਕੱਦ ਮੀਡੀਅਮ ਦੇ ਵਿੱਚ ਆ, ਪਲੀ ਪਲੋਸੀ ਪੂਰੀ ਪੂਰੀ ਆ ਵੈੜ, ਹਜੇ ਦਿਨ ਸਮਾਂ ਲੈਂਦੀ, ਕੋਈ ਅੱਠ ਲੈ ਜੇ ਸੱਤ ਲੈ ਜੇ। ਆਹ ਦੇਖੋ ਝੋਲਾ ਝਾਲਾ ਥੱਲੇ, ਠੀਕ ਆ ਜੀ। ਸੋ ਚਾਰੇ ਥਾਣਾ, ਬਾਕੀ ਨਿੱਕੀਆਂ ਦੋ ਮਾੜੀਆਂ ਮੋੜ ਛਾਂਗਾਂ ਬੱਚੀਆਂ ਦੀਆਂ ਫੋਟੋਆਂ ਜਿਹੀਆਂ ਵੈਸੇ ਲੱਗੀਆਂ ਨੇ। ਥਣ ਜਿਹੜੇ ਪ੍ਰੋਪਰ ਬਰਾਬਰੂ ਵਾਲੇ ਚਾਰੇ ਬਿਲਕੁਲ ਓਕੇ। ਝੋਲਾ ਝਾਲਾ ਚੰਗਾ ਵੀਰ ਪਿੰਦਰ, ਖੁੱਲੂਗੀ ਥੱਲੇ ਚੰਗੀ ਹੈ ਜੀ, ਹਨਾ?
ਹਾਂ, ਇਹ ਬਹੁਤ ਚੰਗੀ ਖੁੱਲੂ ਸੰਧੂ ਸਾਹਿਬ। ਹਾਂਜੀ
ਦਿਨਾਂ ਤੇ ਛੱਡਦੇ ਨੇ, ਲੈ ਜੂ ਹਜੇ ਅੱਠ ਸੱਤ ਦਿਨ, ਹਫ਼ਤਾ ਹੋ ਸਕਦਾ ਦਸ ਦਿਨ ਹੀ ਲੈ ਜੇ।
ਹਾਂਜੀ
ਤੇ ਇਹਦਾ ਮੁੱਲ ਕੀ ਅੱਜ ਕਰਦੇ ਪਏ, ਦੇ ਦਾਂਗੇ ਕਿੰਨੇ ਦੀ?
ਸੰਧੂ ਸਾਹਿਬ, ਮੁੱਲ ਇਹਦਾ ਕਰਦੇ ਆ ਪਚਵੰਜਾ, ਪੰਜਾਹ ਦੀ ਦੇ ਦੀ।
ਹਾਂਜੀ, ਪੰਜਾਹ ਦੀ।
ਹਾਂ, ਬਿਲਕੁਲ ਠੰਡੀ ਠੰਡੀ, ਕੋਈ ਗੱਲ ਹੀ ਨਹੀਂ।
ਉਹ ਤਾਂ ਹੈ ਠੰਡੀ ਠੁੰਡੀ ਹੈ ਪੂਰੀ। ਠੀਕ ਹੈ ਭਰਾ, ਲਓ ਜੀ, ਠੀਕ ਆ ਜੀ। ਸੋ ਵੈੜ ਚੰਗੀ ਹੈ ਦੋਸਤੋ, ਦੇਣ ਹੀ ਦੇਣਾ ਜਿਹੜੇ ਕਰਮਾਂ ਵਾਲੀ ਕੋਈ ਅੱਠ ਸੱਤ ਲੈਂਦੀ ਆ।
ਹਾਂਜੀ,
ਤੇ ਯੈਸ ਨੋ ਵੀ ਅੱਜ ਮਿਲ ਜੂਗੀ ਜਿੰਨੇ ਰੇਟ ਤੁਹਾਨੂੰ ਦੱਸ ਦਿੱਤਾ ਵੀਡੀਓ ਦੇ ਵਿੱਚ।
ਪੰਜਾਹ ਜੇ ਥੋੜਾ ਬਹੁਤਾ ਛੋੜ ਛਾਪਾ ਕਰ ਦਾਂਗੇ ਆਇਆ ਗਿਆ ਵੀਰ ਦਾ। ਹਾਂਜੀ ਹਾਂਜੀ ਦੋ ਘੱਟ ਪਸੰਦ ਸਾਹਿਬ, ਦੋ ਛੱਡ ਦਾਂਗੇ, ਮੁੜ ਕੇ ਜ਼ਿਆਦਾ ਨਾ ਮੇਰਾ ਵੀਰ ਕੋਈ ਕਰੇ।
ਆਹਾ, ਚਲੋ ਜਿੱਥੇ ਪੰਜਾਹ ਦੇ ਅੜਤਾਲੀ ਦੀ, ਲਓ ਠੀਕ ਆ ਜੀ।
ਅੜਤਾਲੀ ਦੀ ਦੇ ਦਾਂਗੇ। ਹਾਂਜੀ, ਬੱਚੀ ਬਹੁਤ ਵਾਲੀ। ਹੂੰ
ਸੋ ਅੜਤਾਲੀ ਹਜ਼ਾਰ ਦੀ ਇਹ ਅੱਜ ਫਾਈਨਲ ਮਿਲ ਜੂਗੀ, ਠੀਕ ਆ ਜੀ, ਯੈਸ ਨੋ।
ਹਾਂਜੀ,
ਚਲੋ ਮੇਰਾ ਭਰਾ ਕੋਈ ਚਾਰ ਦਿਨ ਸਾਂਭ ਕੇ ਕੋਈ ਦੋ ਰੁਪਈਏ ਵਿੱਚੋਂ ਨਫਾ ਵੀ ਲੈ ਸਕਦਾ, ਕੋਈ ਉਹ ਗੱਲਬਾਤ ਨਹੀਂ ਵੀ ਗਾਂਹ ਜਾ ਕੇ ਨਫਾ ਨਾ ਦੇਵੇ, ਜਿਹੜੇ ਭਰਾ ਨੇ ਕਿਤੇ ਵੇਚਣੀ ਆ। ਤੇ ਫਿਰ ਵੀ ਚਲੋ ਮੌਕੇ ਤੇ ਕੋਈ ਗੱਲਬਾਤ ਤੁਸੀਂ ਕਰੋਗੇ, ਥੋੜਾ ਪਤਾ ਵਿੱਚੋਂ ਕੋਈ ਰੱਸਾ ਛੋਟ ਛੜਾਈ ਆ, ਉਹ ਹੁੰਦਾ ਰਹੂਗਾ, ਠੀਕ ਆ ਜੀ। ਤੇ ਇਹ ਅੱਜ ਚਾਰੇ ਐਨੀਮਲ ਜਿਹੜੇ ਆਪਾਂ ਤੁਹਾਨੂੰ ਦਿਖਾ ਦਿੱਤੇ ਆ, ਦੋ ਗੱਭਣਾਂ ਵੱਛੀਆਂ ਦਿਖਾਤੀਆਂ ਨੇ, ਚੰਗੇ ਸਾਫ ਸੁਥਰੇ ਪਸ਼ੂ ਆ, ਤੇ ਦੋ ਇਧਰ ਵਹਿੜਾਂ ਜਿਹੜੀਆਂ ਆਪਾਂ ਤੁਹਾਨੂੰ ਸੂਈਆਂ ਦਿਖਾਈਆਂ ਨੇ, ਬੱਚੇ ਪ੍ਰੋਪਰ ਦਿਖਾਏ ਆ ਨਾਲ, ਠੀਕ ਆ ਜੀ। ਇਸ ਵਕਤ ਜਿੰਨਾ ਦੁੱਧ ਜਾਂ ਜਿੰਨਾ ਬੋਲਾ ਇਹਨਾਂ ਥੱਲੇ ਮੌਕੇ ਤੇ ਮੌਜੂਦ ਆ, ਉਹ ਤੁਹਾਡੇ ਨਾਲ ਪੂਰੀ ਡਿਟੇਲ ਸਾਂਝੀ ਕਰ ਦਿੱਤੀ ਆ। ਤੇ ਪਿੰਦਰ ਇੱਕ ਵੀਰੇ ਨੰਬਰ ਆਪਣੇ ਕੰਟੈਕਟ ਕਰ ਦਈਏ ਸਾਂਝੇ।
ਨੰਬਰ ਜੀ ਛਿਹੱਤਰ ਨੌ ਅਠਾਹਠ ਅਠਾਹਠ ਨੌ ਸੌ ਪੰਜ।
ਠੀਕ ਆ ਜੀ। ਸੋ ਦੋਸਤੋ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਦੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।